ਚੱਲਾਂ। ਮੈਂ ਕਮੈਂਟੇਟਰ ਮੱਖਣ ਸਿੰਘ, ਪਿੰਡ ਝੰਡਾ ਕਲਾਂ, ਜ਼ਿਲ੍ਹਾ ਬਰੂਵਾਲਾ। ਇਹ ਮੇਰੇ ਵੀਰੋ, ਹੁਣ ਰੇਡਾਂ ਵੱਲੇ ਕੀਤਾ ਜਾਵੇ ਕੈਮਰਾ। ਇਹ ਆ ਗੋਲਾ ਮੇਰੇ ਵੀਰੋ, ਪਿੰਡ ਝੰਡੇ ਦੀ ਧਰਤੀ ਦਾ ਨੌਜਵਾਨ। ਇੱਧਰ ਗਿਆਨੀ, ਪਰਲੇ ਪਾਸੇ ਭੱਟੀ। ਆਖੇ ਅਸੀਂ ਚਾਰ ਹਾਂ ਭਰਾ, ਜਿਹੜਾ ਚੰਗਾ ਲੱਗੇ ਹੱਥ ਉਹਨੂੰ ਲਾ। ਐ ਗਿਆਨੀ ਨਾਲ ਹੱਥ ਜੋੜੀ ਹੋ ਗਈ ਮੇਰੇ ਵੀਰੋ। ਉਹ ਥੋੜਾ ਜਿਹਾ ਮੁਸਕਰਾਏ ਗੋਲਾ। ਰੇਡ ਜਾਫੀ ਭਜਾ ਕੇ ਆਪਣੇ ਪਾਂਡੇ ਤੇ। ਇਹ ਮੇਰੇ ਵੀਰੋ ਸ਼ਰਕੰਡੂ ਮੁਰਗਾ, ਸ਼ਰਕੰਡੂ ਮੁਰਗਾ ਮੇਰੇ ਵੀਰੋ। ਕੱਕੇ ਨਾਲ ਕਰੂਰ ਤੇ ਸੱਸੇ ਨਾਲ ਸਰੂਰ ਤੇ ਮੰਮੇ ਨਾਲ ਮੁਰਗਾ। ਇਹਦਾ ਨਾਂ ਹੈ ਕੁੱਕੜ ਮੇਰੇ ਵੀਰੋ। ਇਹ ਰੇਡ ਤੇ ਐ ਪਹਿਲਾਂ ਪਾਉਂਦਾ ਕੁੱਕੜ ਵਾਂਗੂ ਜਾਂਦਾ, ਜਿਵੇਂ ਨਿਖਰੀ ਜਵਾਨੀ ਸਰੋਂ ਵਰਗੀ। ਲਾਲ ਕੱਛਾ, ਚਿੱਟੀਆਂ ਧਾਰੀਆਂ ਮੇਰੇ ਵੀਰੋ। ਹੌਲੀ ਹੌਲੀ ਬੋਝਵੇਂ ਬੋਝਵੇਂ ਪੱਬਾਂ ਨਾਲ ਰੇਡ ਮਾਰਦਾ ਹੋਇਆ, ਉਂਗਲਾਂ ਐ ਕਰਦਾ ਜਿਵੇਂ ਗੋਲੀ ਮਾਰਨੀ ਹੁੰਦੀ ਮੇਰੇ ਵੀਰੋ। ਤੁਹਾਡੇ ਸਾਹਮਣੇ ਆ ਨੌਜਵਾਨ। ਇਧਰਲੀ ਕੰਨੀ ਤੇ ਦਾਰਾ, ਦੂਜੀ ਤੇ ਪਤਾ ਨਹੀਂ ਕਿਹੜਾ ਹੈ। ਆਹ ਫੜਿਆ, ਹੱਥ ਜੋੜੀ ਹੋ ਗਈ ਮੇਰੇ ਵੀਰੋ। ਮੁੰਡਾ ਬਹੁਤ ਤੇਜ਼ ਤੇ ਕਰਾਰਾ ਹੈ। ਐ ਡਿੱਗਦਾ ਢੈਂਦਾ ਆਖੇ, ਬੋਚ ਨੀ ਮਾਏ ਨੀ, ਮੈਂ ਤੇਰੇ ਵਿਹੜੇ ਵਿੱਚ ਆ ਗਿਆ।
ਦੂਜੇ ਪਾਸੇ ਸੁੱਖੀ ਰੇਡ ਤੇ, ਦੂਜੇ ਪਾਸੇ ਸੁੱਖੀ ਰੇਡ, ਦੂਜੇ ਪਾਸੇ ਸੁੱਖੀ ਰੇਡ ਤੇ।
ਆਖਿਰ ਮੈਚ ਉਹਨੇ ਜਿੱਤਣਾ ਜਿਹਦੇ ਵਿੱਚ ਜਿੱਤ ਲਿਖੀ ਲੇਖ। ਇਧਰ ਸੁੱਖੀ ਤੇ ਸੁੱਖੀ ਤੇ ਦੂਜਾ ਮਹਿਪਤ ਨਠੀਓ ਮੇਰੇ ਵੀਰੋ। ਲੋ ਵੀ ਹੱਥ ਜੋੜੀ। ਇਹ ਪੂਤੀ ਮੇਰੇ ਵੀਰੋ,
ਪਿੰਡ ਫੱਕਰ ਝੰਡੇ ਦਾ।
ਪਿੰਡ ਫੱਕਰ ਝੰਡੇ ਦਾ। ਕੇ ਸੋਹਣੇ ਜੱਗਿਆ ਕਹਿਓ ਝੱਗਿਆ, ਪਿੰਡ ਝੰਡਾ ਕਲਾਂ ਚ ਮੇਲਾ ਲੱਗਿਆ। ਇੱਕ ਜਿੱਤਦੀ ਤੇ ਇੱਕ ਢੈਂਦੀ ਹੋ, ਥੱਲੇ ਬਾਇਆ ਝੰਡੇ ਕਲਾਂ ਚ ਮੂਵੀ ਬਣਦੀ ਹੋਊ। ਇੱਕ ਜਿੱਤਦੀ ਤੇ ਇੱਕ ਢੈਂਦੀ ਹੋਊ, ਆ ਜਾ ਤੂੰ ਵੀ ਵੇਖ ਲੈ ਮੱਖਣਾ, ਕੌਡੀ ਤੇ ਕੌਡੀ ਪੈਂਦੀ ਹੋਊ। ਇਹ ਆ ਮੇਰੇ ਵੀਰੋ ਪੂਤੀ, ਪੂਤੀ ਜੋ ਭੱਟੀ ਦਾ ਭਰਾ।
ਪੂਤੀ। ਦੋਨੇ ਭਰਾ ਰੇਡਾਂ ਖੇਡਦੇ।
ਇਹ ਦੋਨੇ ਭਰਾ, ਇੱਕ ਜਾਫੀ, ਇੱਕ ਰੇਡਰ ਹੈ ਤੇ ਤੀਜਾ ਇਹ ਨਾਲ ਆਸ਼ਕ ਕਰ ਆਸ਼ਕੀ ਕਰਦਾ ਹੈ ਮੇਰੇ ਵੀਰੋ। ਐ ਰਾਜਦੀਪ ਇਧਰੋਂ ਡਾਈਆਂ ਮਾਰਨ ਦੀ ਤਿਆਰੀ ਵਿੱਚ ਕਿ ਚਾਰ ਭਰਾ, ਜਿਹੜਾ ਚੰਗਾ ਲੱਗੇ ਹੱਥ ਉਹਨੂੰ ਲਾ।
ਫਸਵਾ ਮੈਚ ਕਹਿੰਦੇ।
ਐ ਠਿੱਬੀਆਂ ਮਾਰਦਾ ਹੋਇਆ ਇਧਰੋਂ ਰਾਜਦੀਪ ਨਾਲ ਹੱਥ ਜੋੜੀ ਹੋ ਗਈ। ਲੈ ਲਾ ਕੇ ਮਾਰਿਆ ਮੇਰੇ ਵੀਰ ਨੇ। ਬਹੁਤ ਹੀ ਸ਼ਾਨਦਾਰ ਨੰਬਰ ਲੈ ਕੇ ਆਪਣੇ ਪਾਂਡੇ ਤੇ ਵਰਸਸ ਫੱਕਰ ਝੰਡਾ। ਇਹ ਮੇਰੇ ਵੀਰੋ, ਇਹਦਾ ਨਾਂ ਕੀ? ਇਹ ਆ ਬਲਡੋਜ਼ਰ ਮੇਰੇ, ਬਲਡੋਜ਼ਰ, ਬਲਡੋਜ਼ਰ। ਨੀਲਾ ਕੱਛਾ ਵਿੱਚ ਕਾਲਾ ਕੱਛਾ ਵਿੱਚ ਚਿੱਟੀਆਂ ਧਾਰੀਆਂ ਮੇਰੇ ਵੀਰੋ। ਆਪਣੀ ਮੂਵੀ ਚੱਲੀ ਹੈ ਸਾਡੀ ਪਰਦੇ। ਹਾਂਜੀ, ਉਹ ਦਾਰੇ ਨੇ ਥੋੜਾ ਜਿਹਾ ਕਮੈਂਟ ਕੀਤਾ ਔਰ ਰੇਡਰ ਨੂੰ ਪਰੇ ਕੀਤਾ।
ਨਹੀਂ ਰੀਸਾ ਦੇ ਦਿਆ।
ਬੰਦ ਬੰਦ ਕਰ ਦਿਓ, ਹਵਾ ਦੋ ਮਿੰਟ ਹਵਾ ਲਿਆ ਕੇ। ਚਲੋ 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 ਚਲੋ, ਚੱਲਣ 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 ਦੇ ਚੱਲਣ ਦੇ।
ਚੱਲ ਚੱਲ ਚੱਲ, ਬੜਾ ਨਜ਼ਾਰਾ ਆਇਆ ਖੜਾ।
ਇਹ ਆ ਠੇਲਾ ਮੇਰੇ ਵੀਰੋ, ਠੇਲਾ, ਠੇਲਾ ਅਠਾਰਾਂ ਟਾਇਰੀ ਟਰੱਕ। ਇਹਨਾਂ ਦੇ ਡੈਡੀ ਜੋ ਮਿਸਤਰੀ ਨੇ, ਜਿਹੜੀ ਵੀ ਜਿਹੜੀ ਕੋਠੀ ਬਣਾਉਣ ਲੱਗਣ, ਉਸ ਕੋਠੀ ਚੋਂ ਨਹੀਂ ਇੱਟਾਂ ਲੱਗਦੀਆਂ ਜਿੰਨੀਆਂ ਪੈੜਾਂ ਲੱਗਦੀਆਂ ਨੇ। ਆ ਮੇਰੇ ਵੀਰੋ, ਦਾਰੇ ਨੇ ਫੜ ਲਿਆ, ਗਿੱਟਾ ਚੱਕ ਕੇ ਹਿੱਕ ਨਾਲ ਲਾ ਲਿਆ। ਨੀ ਛਡਾਉਣ ਵਾਲੀ ਹੋਰ ਕੋਈ ਸੀ, ਨੀ ਜੱਟ ਨੇ ਸਰੋਂ ਦੇ ਵਿੱਚ ਟਾਲੀ, ਨੀ ਪਾਉਣ ਵਾਲੀ ਹੋਰ ਕੋਈ ਸੀ।
ਲਓ ਵੀ ਪੁਆਇੰਟ ਫੱਕਰ ਜੰਡ ਦੇ ਦਾਰੇ ਦੇ ਹਿੱਸੇ ਵਿੱਚ। ਇਧਰੋਂ ਮੇਰੇ ਵੀਰੋ, ਇਹਦਾ ਨਾਂ ਕੀ ਸੀਗਾ? ਇਹ ਕਰੰਟ, ਬੁਰਜੀਆ ਕਰੰਟ ਮੇਰੇ ਵੀਰੋ।
ਮੂੰਗੀ। ਮੂੰਗੀ ਗੋਡ।
ਇਹ ਮੂੰਗੀ ਗੜ ਐ ਹੈ ਹੈ
ਰੇਡਾ ਐ ਮਾਰਦੇ ਮੂੰਗੀ ਘੋੜਦਾ ਹੁੰਦਾ, ਰੇਡਾ ਐ ਮਾਰਦਾ ਮੂੰਗੀ ਘੋੜਦਾ ਜਿਵੇਂ ਇੱਧਰ
ਲੈਨੇ ਐ ਹੈ ਜਿਵੇਂ ਮੂੰਗੀ ਗੋੜ ਦਾ ਮੇਰੇ ਵੀਰੋ ਰੇਡਾਂ ਐ ਮਾਰਦਾ ਹੈ ਜਿਵੇਂ ਤਿੱਤਰ ਫੜਦਾ ਹੈ। ਆਹ ਚਿੱਟਾ ਕੱਛਾ ਵਿੱਚ ਲਾਲ ਧਾਰੀਆਂ, ਨੀਲੀ ਪੱਟੀ ਮੇਰੇ ਵੀਰੋ ਫੜ ਲਿਆ। ਅੱਗੇ ਛੱਡ ਦੇ ਵੀ ਜਾਨੀਆਂ, ਮੇਰਾ ਪਿੰਡਾ ਬਹੁਤ ਕਰੜਾ ਏ। ਲਓ ਵੀ ਮੇਰੇ ਵੀਰੋ ਫੜ ਲਿਆ। ਇੱਧਰ ਰੇਡਰ ਆ ਮੇਰੇ ਵੀਰੋ, ਵਿੱਕੀ ਰੇਡਰ, ਮਧਰੇ ਜੇ ਕੱਦ ਦਾ ਮਾਲਕ। ਆਖੇ ਚੁੱਕ ਜਾ ਕਪਾਹ ਦੀ ਛੱਟੀਆਂ ਨੂੰ, ਮੈਂ ਤੇਰਾ ਨਰਮਾ ਚੁਗਣਾ। ਐ ਪੋਲੇ ਪੋਲੇ ਹੱਥਾਂ ਨਾਲ ਰੇਡ ਮਾਰਦਾ ਹੋਇਆ, ਬਹੁਤ ਹੀ ਸ਼ਾਨਦਾਰ। ਐ ਹੱਥ ਜੋੜਦਾ ਜਿਵੇਂ ਗੁਰੂਦੁਆਰੇ ਦੇ ਆਇਆ ਹੁੰਦਾ ਹੈ। ਪੰਜ ਰੁਪਏ ਦਾ ਮੱਥਾ, ਪੰਜਾਹ ਰੁਪਏ ਰੋਟੀਆਂ ਖਾ ਜਾਂਦੇ ਨੇ ਮੇਰੇ ਵੀਰੋ, ਤੁਹਾਡੇ ਸਾਹਮਣੇ ਹੈ। ਇੱਧਰ ਖੱਟਾ ਕੱਚਾ ਪੱਲੇ ਗਿਆਨੀ ਐ ਹੈ। ਉਹ ਦੋ ਰੇਡਰ ਪੈ ਗਏ, ਤਿੰਨ ਜਾਫੀ ਨੇ ਮੇਰੇ ਵੀਰੋ।
ਲਾ ਗਿਆ ਮਾਰ।
ਬਹੁਤ ਹੀ ਸ਼ਾਨਦਾਰ।
ਲਾ ਇੱਧਰ ਲੈ, ਇੱਧਰ ਲੈ
ਇੱਧਰ ਇੱਧਰ
ਇਹ ਸੁੱਖੀ ਸੁੱਖੀ ਸੁੱਖੀ, ਇਹ ਸੁੱਖੀ ਆ ਮੇਰੇ ਵੀਰੋ, ਪਿੰਡ ਬਰੂ ਵਾਲੀ ਧਰਤੀ ਦਾ ਨੌਜਵਾਨ।
ਭੈਣ ਗੋਲਾ ਛੋਟਾ ਜਿਹਾ
ਸਰੀਰ ਤੇ ਨਿੱਕੀਆਂ ਨਿੱਕੀਆਂ ਫੁਰਮੀਆਂ, ਚੱਕੀ ਦੇ ਪੌਲਿਆਂ ਵਰਗੇ ਪੱਟ। ਇੱਧਰ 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 ਫੜ ਥੱਲੇ।
ਸੁਰਿੰਦਰੀ।
ਲੋ ਵੀ ਫੇਰ ਆ ਗਿਆ ਧਰਤੀ ਤੇ ਬੋਝ ਮੇਰੇ ਵੀਰੋ, ਧਰਤੀ ਤੇ ਬੋਝ। ਠੇਲਾ ਆ ਫੜ ਜਾਂਦਿਆਂ ਹੀ ਟਿੱਬੀ ਮਾਰੀ। ਪੰਡ ਜੂਸ ਕੱਢ ਘਰੇ ਆਪਦੇ। ਚਲ ਹੁਣ ਬਸ ਕਰੀ, ਨਹੀਂ ਵਾਧੂ ਯਾਰ।
ਇੱਧਰ ਲਾ ਲਾ ਇੱਧਰ।
ਲਓ ਵੀ ਮੇਰੇ ਵੀਰੋ, ਹੁਣ ਮੇਰੇ ਲਈ
ਮੈਂ ਲਾਉਣਾ ਮੈਂ।
ਕਰ ਤੇ ਸੈਂਡ ਆ ਉਹਰੇ ਕਰ।